ਕਿਉਂਕਿ ਦੁਨੀਆ ਦਾ ਨਿਯਮ ਹੈ ਵੀ ਜਿੱਡਾ ਵੱਡਾ ਅਹੁਦਾ ਹੋਵੇ, ਓਡਾ ਵੱਡਾ ਤੋਹਫਾ ਲੈ ਕੇ ਜਾਈਦਾ ਹੈ। ਤੇ ਮੈਂ ਇੱਕ ਗੱਲ ਇਹ ਵੀ ਕਹਿਣਾ ਵਾਂ ਵੀ ਅੱਜ ਕੱਲ੍ਹ ਇਹ ਵੀ ਨੇਮ ਹੈ ਵੀ ਜਿੱਡਾ ਵੱਡਾ ਬਾਬਾ ਹੋਵੇ, ਨੋਟ ਵੀ ਓਡਾ ਵੱਡਾ ਲੈ ਕੇ ਜਾਈਦਾ ਹੈ। ਜਿੱਡਾ ਵੱਡਾ ਸੰਤ ਹੋਵੇ, ਨੋਟ ਵੀ ਓਡਾ ਲੈ ਕੇ ਜਾਈਦਾ ਹੈ। ਪਰ ਜਦੋਂ ਗੁਰੂ ਗ੍ਰੰਥ ਸਾਹਿਬ ਕੋਲ ਜਾਈਦਾ ਹੈ, ਫਿਰ ਦਾਦੇ ਪੜਦਾਦਿਆਂ ਦੇ ਸਮੇਂ ਦਾ ਸਾਂਭਿਆ ਹੋਇਆ ਦਸਾਂ ਦਾ ਨੋਟ ਪਾਟਾ ਉਹ ਚੜ੍ਹਾਈਦਾ ਹੈ। ਜਦੋਂ ਤੇ ਕਿਸੇ ਸੰਸਾਰਕ ਬਾਬੇ ਕੋਲ, ਸੰਤ ਕੋਲ ਜਾਣਾ ਹੈ, ਠੀਕ ਹੈ ਮਾਇਆ ਦਓ, ਪਰ ਜੇ ਸੰਸਾਰਕ ਸੰਤ ਵਾਸਤੇ ਮਾਇਆ ਨਿਕਲ ਜਾਂਦੀ ਹੈ, ਨਵੇਂ ਨੋਟ ਨਿਕਲਦੇ ਆ, ਫਿਰ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਜਦੋਂ ਭੇਟਾ ਰੱਖਣੀ ਹੋਵੇ, ਉਦੋਂ ਨੋਟ ਨਿਕਲਦੇ ਆ ਬਾਬੇ ਆਦਮ ਦੇ ਜ਼ਮਾਨੇ ਦੇ। ਸੋ ਇਸ ਕਰਕੇ ਯਾਦ ਰੱਖੋ, ਇਹ ਗੁਰੂ ਗ੍ਰੰਥ ਸਾਹਿਬ ਸੱਚਾ ਪਾਤਸ਼ਾਹ ਇਹ ਬਾਬੇ ਬਣਾਉਣ ਵਾਲਾ ਹੈ, ਇਹ ਸੰਤ ਬਣਾਉਣ ਵਾਲਾ ਹੈ। ਜਿਹੜਾ ਸਤਿਕਾਰ ਇੱਕ ਮਿੱਟੀ ਦੇ ਪੁਤਲੇ ਲਈ ਨਿਕਲਦਾ ਹੈ, ਉਹ ਤੋਂ ਲੱਖ ਗੁਣਾ ਵੱਧ ਸਤਿਕਾਰ ਗੁਰੂ ਗ੍ਰੰਥ ਸਾਹਿਬ ਲਈ ਨਿਕਲੇਗਾ, ਤਾਂਹੀਓ ਸਿੱਖ ਅਖਵਾ ਸਕਦੇ ਹਾਂ।